ਇਸ ਕੋਈ ਹਾਸਾ ਇਸ ਤਰ੍ਹਾਂ ਕਿ ਅੱਜ ਤੱਕ ਜਿਹੜਾ ਬੜਾ ਦਰਦਨਾਕ ਹਾਸਾ ਹੈ ਇਹ ਹਾਸੇ ਦਾ ਮੁੱਖ ਕਾਰਨ ਜਿਹੜਾ ਉਹ ਨਾੜਕੇ ਨੂੰ ਅੱਗ ਲਗਾਈ ਹੋਈ ਸੀ ਬਿਲਕੁਲ ਰੋਡ ਦੇ ਉੱਪਰ ਆ ਹਾਸਾ ਜਿਹੜਾ ਹੋਇਆ ਤੇ ਬਹੁਤ ਜ਼ਿਆਦਾ ਧੂਆ ਸੀਗਾ ਧੂਏ ਕਰਕੇ ਜਿਹੜੇ ਮੇਰੇ ਨਾਨਕਾ ਪਰਿਵਾਰ ਮੇਰੇ ਮਾਮੀ ਜੀ ਮੇਰਾ ਛੋਟਾ ਬ੍ਰਦਰ ਤੇ ਉਹਨਾਂ ਦਾ ਗਾੜੀ ਇੱਕ ਮਾਸੂਮ ਬੱਚਾ ਸੀਗਾ ਉਧਰੋਂ ਆ ਰਹੇ ਸੀ ਤੇ ਹੈਵੀ ਵਹੀਕਲ ਜਿਹੜਾ ਉਹਨਾਂ ਨੂੰ ਉਹ ਧੂਮੇ ਦੀ ਆੜ ਚ ਦਰੜ ਕੇ ਚਲਾ ਗਿਆ ਇਹ ਕਿੰਨਾ ਦੀ ਦਰਦਨਾਕ ਮੌਤ ਹੋਈ ਹੈ ਜਿਹਦੇ ਕਰਕੇ ਪਰਿਵਾਰ ਸਾਰਾ ਸਦਮੇ ਚ ਹੈ। ਪ੍ਰਸ਼ਾਸਨ ਤੋਂ ਅਸੀਂ ਮੰਗ ਕਰਦੇ ਹਾਂ ਕਿ ਕੋ ਇਹੋ ਜਿਹੇ ਦਰਦਨਾਕ ਹਾਸੇ ਜਿਹੜੇ ਪਹਿਲਾਂ ਵੀ ਬਹੁਤ ਹੋ ਚੁੱਕੇ ਨੇ ਤੇ ਜਿਹੜਾ ਪਰਿਵਾਰ ਨੂੰ ਜਿਹੜਾ ਇਨਸਾਫ ਮਿਲਣਾ ਚਾਹੀਦਾ ਇੱਕ ਤਾਂ ਸਰਕਾਰੀ ਨੌਕਰੀਆਂ ਦਾ ਅੱਜ ਕੱਲ ਇਹ ਵੀ ਇੱਕ ਪੰਚਾਇਤ ਵਿਭਾਗ ਦੇ ਵਿੱਚ ਨੌਕਰੀ ਕਰਦਾ ਸੀਗਾ on ਡਿਊਟੀ ਸੀਗਾ ਤੇ ਉਹਦੀ ਜਿਹੜੀ ਦਰਦਨਾਕ ਮੌਤ ਹੋਈ ਹੈ ਉਹਨਾਂ ਦੀ ਮਿਸ ਜਿਹੜੀ ਉਹ ਜਿਹੜਾ ਪ੍ਰਸ਼ਾਸਨ ਨੂੰ ਨੌਕਰੀ ਦੇਣੀ ਚਾਹੀਦੀ ਦੇ ਜਿਹੜੀ ਦੇ ਮਾਮੇ ਦੇ ਬੇਟਾ ਵਾ ਜਿਹਦੀ ਡੈਥ ਹੋਈ ਆ ਗਾੜੀ ਉਹਦਾ ਪੁੱਤਰਾ ਬੇਟਾ ਸੀ ਨਾਲ ਉਹਦੀ ਮਾਮੀ ਜੀ ਸਾਡੀ ਜਿਹੜੀ ਦੇ ਅਸੀਂ ਪ੍ਰਸ਼ਾਸਨ ਤੋਂ ਹੀ ਮੰਗ ਕਰਦੇ ਆ ਕਿ ਜੋ ਵੀ ਹਾਸਾ ਹੋਇਆ ਇਹਦੇ ਚ ਸਾਰਾ ਪਰਿਵਾਰ ਖਤਮ ਹੋ ਚੁੱਕਾ ਠੀਕ ਆ ਜੀ ਨਾਂ ਤੇ ਵੰਸ਼ ਰਿਆ ਤੇ ਨਾ ਜਿਹੜਾ ਇਨਕਮ ਕਰਨ ਵਾਲਾ ਸ਼ੋਰ ਸੀ ਜਾਂ ਕੁਛ ਨਾ ਕੁਛ ਸਭ ਕੁਝ ਖਤਮ ਹੋ ਚੁੱਕਾ ਪਰਿਵਾਰ ਦਾ ਪ੍ਰਸ਼ਾਸਨ ਤੋਂ ਮੰਗ ਇਹੋ ਹੀ ਆ ਕਿ ਜਾਂ ਤੇ ਜਿੰਨੇ ਕਾਰਨ ਉਹਨੇ ਕਾਨੂੰਨੀ ਹਰਕਤ ਕੀਤੀ ਆ ਹਾਸੇ ਦਾ ਜਿਹੜਾ ਮੇਨ ਰੋਲ ਸੀ ਉਹ ਇੱਕ ਟਰੱਕ ਵਾਲਾ ਸੀ ਜਿੰਨੇ ਉਹਨਾਂ ਨੂੰ ਧਰ ਲਿਆ ਜਿਹਦੇ ਕਰ ਤਿੰਨਾਂ ਦੀ ਮੌਤ ਹੋਈ ਆ ਉਦੇ ਤੇ ਸਖਤੋ ਸਖਤ ਕਾਰਵਾਈ ਕੀਤੀ ਜਾਵੇ ਦੂਸਰੀ ਕਾਰਵਾਈ ਹੋਣੀ ਚਾਹੀਦੀ ਹੈ ਉਸ ਕਿਸਾਨ ਦੇ ਜਿਸ ਕਿਸਾਨ ਨੇ ਬਿਨਾ ਸੋਚੇ ਸਮਝੇ ਸਭ ਕੁਛ ਪਾਬੰਦੀਆਂ ਹੋਣ ਦੇ ਬਾਅਦ ਵੀ ਇਹ ਕੰਮ ਕੀਤਾ ਨਾਲ ਨੂੰ ਵਗ ਲਗਾਈ ਜਿਹਦੀ ਲਪੇਟ ਛਾਉਣ ਕਰਨ ਇੱਕ ਘਰ ਦੇ ਤਿੰਨ ਚਰਾਗ ਬੁੱਝੇ ਨੇ ਜਿਹਦੇ ਘਰ ਦੇ ਵਿੱਚ ਕੁਝ ਨਹੀਂ ਰਹਿ ਗਿਆ ਅਸੀਂ ਵੱਤ ਤੋਂ ਵੱਤ ਇਹੋ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਵੀ ਉਹਨਾਂ ਨੂੰ ਸਖਤੋ ਸਜ਼ਾ ਸਜ਼ਾ ਹੋਣੀ ਚਾਹੀਦੀ ਹੈ ਇਨਸਾਫ ਦਿੱਤਾ ਜਾਏ ਪਰਿਵਾਰ ਨੂੰ ਜਿਹੜੇ ਬੱਚੇ ਜੀ ਨੇ ਬਿਲਕੁਲ ਦੇਖਿਆ ਜਾਵੇ ਸਰਫ ਇਨਕਮ ਸੋਰਸ ਜਿੱਦਾਂ ਤੁਸੀਂ ਦੱਸਿਆ ਬਿਲਕੁਲ ਖਤਮ ਹੋ ਗਿਆ ਹੁੰਦਾ ਬੰਚੀ ਖਤਮ ਬਿਲਕੁਲ ਬਿਲਕੁਲ ਮੈਨੂੰ ਵਾਸਤੇ ਬੜਾ ਔਖਾ ਹੋ ਗਿਆ ਜਿੰਦਗੀ ਵਿੱਚ ਕੁਛ ਨਹੀਂ ਜੀ ਇੱਕ ਜੀ ਰਹਿ ਗਿਆ ਵਾ ਉਸ ਮਤਲਬ ਸਾਡੇ ਵੀਰ ਦੀ ਫਾਈਵ ਰਹਿ ਗਈ ਜਿਹੜੀ ਮਗਰ ਉਹ ਕੀ ਕਰ ਸਕਦੀ ਨਾ ਤੇ ਉਹ ਇਨਕਮ ਕਰਦੀ ਨਾ ਕੋਈ ਇਨਕਮ ਦਾ ਸੋਰਸ ਆ ਤੇ ਨਾ ਕੁਛ ਹੋਰ ਕਰ ਸਕਦੀ ਇਸ ਚੀਜ਼ 'ਚ ਅਸੀਂ ਇਹੋ ਗੱਲ ਮੰਗ ਕਰਦੇ ਹਾਂ ਸਰਕਾਰ ਕੋਲੋਂ ਵੀ ਸਰਕਾਰ ਨੂੰ ਸੋਚਣਾ ਚਾਹੀਦਾ ਵੀ ਜੇ ਇਸ ਘਰ ਦੇ ਤਿੰਨ ਜੀ ਚਲ ਗਏ ਆ ਇਹਦਾ ਕੁਛ ਨਾ ਕੁਛ ਤੇ ਸੋਚਿਆ ਜਾਵੇ ਕੱਲੀਆਂ ਫੋਕੇ ਵਾਦੇ ਨਾਰਾਇਣ ਜਾਂ ਫੋਕੀਆਂ ਗੱਲਾਂ ਨਾਰਾਇਣ ਸਰਕਾਰ ਦੀਆਂ ਵੀ ਅਹੀਂ ਉਹਦਾ ਸਾਥ ਦਾਵਾ ਕੀ ਸਾਥ ਦੇਸ